ਤਾਂ Tarun Sharma ਨੇ ਇਹ ਮੈਡਲ ਜਿੱਤਿਆ। ਆਹ ਤੁਸੀਂ ਮੈਡਲ ਦੇਖ ਸਕਦੇ ਹੋ, ਪੈਰਾ ਵਰਲਡ ਕਰਾਟੇ ਚੈਂਪੀਅਨ ਦੇ ਵਿੱਚ ਉਜ਼ਬੇਕਿਸਤਾਨ ਦੇ ਵਿੱਚ ਮੈਡਲ ਜਿੱਤਿਆ।
ਨਹੀਂ, ਮੈਂ ਤੀਜੀ ਵਾਰ ਏਸ਼ੀਅਨ ਖੇਡਣ ਗਿਆ ਸੀਗਾ ਕਿ ਕੁਝ ਕਮੀ ਕਰਕੇ ਮੈਂ ਹਰੇਕ ਵਾਰ ਫਾਈਨਲ ਜਾ ਕੇ ਰਹਿ ਜਾਂਦਾ ਸੀ, ਬਟ ਐਤਕੀ ਤਿਆਰੀ ਸੀਗੀ, ਕੋਚ ਸਾਹਿਬ ਦੀ ਫੁੱਲ ਸਪੋਰਟ ਸੀਗੀ, ਉਹਨਾਂ ਨੇ ਪੂਰੀ ਸਪੋਰਟ ਕੀਤੀ। ਖਿਤਾਬ ਅੜਤਾਲੀ ਸਾਲ ਬਾਅਦ ਇੰਡੀਆ ਨੂੰ ਮਿਲਿਆ।
ਅੜਤਾਲੀ ਸਾਲ ਬਾਅਦ ਇਹ ਅਵਾ- ਤੁਸੀਂ ਲੈ ਕੇ ਆਏ ਹੋ ਖਿਤਾਬ।
ਇਹ ਪਹਿਲਾ ਮੈਡਲ ਮੈਂ Gold ਇੰਡੀਆ ਨੂੰ ਦਿੱਤਾ ਔਰ ਜਦ ਉੱਤੇ ਨੈਸ਼ਨਲ ਨੈਸ਼ਨਲ ਐਂਥਮ ਵੱਜਿਆ ਪਹਿਲੀ ਵਾਰ, ਮੇਰੀ ਅੱਖਾਂ ਭਰ ਗਈਆਂ ਕਿ ਹੁਣ ਇੱਕ ਸੌ ਚਾਲੀ ਕਰੋੜ ਦੇ ਵਿੱਚ ਰੱਬ ਨੇ ਮੈਨੂੰ ਮੌਕਾ ਦਿੱਤਾ ਆਪਣੇ ਇੰਡੀਆ ਦਾ ਨਾਮ ਚਮਕਾਉਣ।
ਉਹੀ ਬੱਸ ਸਟੈਂਡ ਹੈ, ਉਹੀ ਜਗ੍ਹਾ ਹੈ ਜਿੱਥੇ ਕੋਈ ਤੁਸੀਂ ਬੱਸ 'ਚ ਵੀ ਉਤਰੇ ਸੀ, ਮੈਡਲ ਜਿੱਤ ਕੇ ਲਿਆਏ ਸੀਗੇ। ਤੁਹਾਨੂੰ ਯਾਦ ਹੋਣਾ, ਸਾਨੂੰ ਵੀ ਯਾਦ ਹੈ। ਤੇ ਅੱਜ ਤੁਹਾਡਾ ਭਰਵਾਂ ਸਵਾਗਤ ਕੀਤਾ ਗਿਆ। ਸਤਿ ਸ਼੍ਰੀ ਅਕਾਲ ਜੀ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਲਖਵਿੰਦਰ ਲੱਕੀ। ਪੈਰਾ ਵਰਲਡ ਦੇ ਵਿੱਚ ਨਾਮ ਚਮਕਾਉਣ ਵਾਲਾ, ਖੰਨੇ ਦਾ ਨਾਮ ਚਮਕਾਉਣ ਵਾਲਾ, ਪੰਜਾਬ ਦਾ ਨਾਮ ਚਮਕਾਉਣ ਵਾਲਾ Tarun Sharma ਨੇ ਅੱਜ ਇੱਕ ਵਾਰ ਫੇਰ ਉਜ਼ਬੇਕਿਸਤਾਨ ਦੇ ਵਿੱਚ ਭਾਰਤ ਦੇ ਲਈ Gold medal ਜਿੱਤਿਆ। Gold medal ਜਿੱਤ ਕੇ ਹੁਣੇ-ਹੁਣੇ ਜਿਹੜਾ ਹੈਗਾ ਖੰਨਾ ਪਹੁੰਚਿਆ। ਤਾਂ ਇਸ ਸਮੇਂ ਖੰਨਾ ਬੱਸ ਸਟੈਂਡ ਦੇ ਵਿੱਚ ਮੌਜੂਦ ਆ। ਲੋਕਾਂ ਨੇ ਉਹਦਾ ਭਰਵਾਂ ਸਵਾਗਤ ਕੀਤਾ, ਮੂੰਹ ਮਿੱਠਾ ਕਰਾਇਆ, ਗਲ 'ਚ ਹਾਰ ਪਾਏ ਨੇ। ਤਾਂ Tarun Sharma ਨੇ ਇਹ ਮੈਡਲ ਜਿੱਤਿਆ। ਆਹ ਤੁਸੀਂ ਮੈਡਲ ਦੇਖ ਸਕਦੇ ਹੋ, ਪੈਰਾ ਵਰਲਡ ਕਰਾਟੇ ਚੈਂਪੀਅਨ ਦੇ ਵਿੱਚ ਉਜ਼ਬੇਕਿਸਤਾਨ ਦੇ ਵਿੱਚ ਮੈਡਲ ਜਿੱਤਿਆ। ਤਾਂ ਆਪਾਂ ਤਰਨ ਨਾਲ ਗੱਲਬਾਤ ਕਰਦੇ ਹਾਂ ਤੇ ਕਿੱਦਾਂ ਰਿਹਾ ਇਹ ਸਾਰਾ ਸਫ਼ਰ। ਤਰਨ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਹੋਣ ਤੁਹਾਨੂੰ Daily Post Punjabi ਵੱਲੋਂ।
Thank you so much ਤੁਹਾਡਾ, ਸਾਰੇ ਪੱਤਰਕਾਰ ਵੀਰਾਂ ਦਾ, ਜਿਹਨੇ ਅੱਗੇ ਵੀ ਸਪੋਰਟ ਕਰੀ ਤੇ ਹੁਣ ਵੀ ਕਰ ਰਹੇ ਹੋ, ਤੇ ਪ੍ਰਸ਼ਾਸਨ ਦਾ, ਖਾਸ ਕਰ ਐਸਐਚਓ ਸਾਹਿਬ ਆਏ ਨੇ ਮੇਰੇ ਨਾਲ, ਏਐਸਆਈ ਸਾਹਿਬ ਖੜੇ ਨੇ, ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਮਤਲਬ ਖੰਨੇ ਦੇ ਪਤਵੰਤੇ ਸੱਜਣ ਆਏ ਸੀਗੇ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ।
ਅੱਛਾ ਤਰਨ, ਉਜ਼ਬੇਕਿਸਤਾਨ ਦੇ ਵਿੱਚ ਹੋਇਆ ਸੀਗਾ, ਆਪਾਂ ਵੀਡੀਓ ਤੁਹਾਡੀ ਅਸੀਂ ਸੋਸ਼ਲ ਮੀਡੀਆ ਰਾਹੀਂ ਦੇਖ ਲਈ ਹੈ, ਉੱਥੇ ਤੁਸੀਂ Gold medal ਜਿੱਤੇ ਹੈ ਤੇ ਪਹਿਲਾਂ ਵੀ ਤੁਸੀਂ ਕਾਫੀ ਮੈਡਲ ਭਾਰਤ ਲਈ ਜਿੱਤੇ ਹੋ, ਪੰਜਾਬ ਲਈ ਜਿੱਤੇ ਹੋ। ਇਹ ਕਿੱਦਾਂ ਦਾ ਸਫ਼ਰ ਰਿਹਾ? ਕੀ ਉਮੀਦ ਸੀ ਕਿ ਇਸ ਵਾਰ Gold medal ਜਿੱਤ ਪਾਓਗੇ?
ਜੀ, ਐਕਚੁਅਲੀ ਮੈਂ ਤੀਜੀ ਵਾਰ ਏਸ਼ੀਅਨ ਖੇਡਣ ਗਿਆ ਸੀਗਾ ਕਿ ਕੁਝ ਕਮੀ ਕਰਕੇ ਮੈਂ ਹਰੇਕ ਵਾਰ ਫਾਈਨਲ ਜਾ ਕੇ ਰਹਿ ਜਾਂਦਾ ਸੀ, ਬਟ ਐਤਕੀ ਤਿਆਰੀ ਸੀਗੀ, ਕੋਚ ਸਾਹਿਬ ਦੀ ਫੁੱਲ ਸਪੋਰਟ ਸੀਗੀ, ਉਹਨਾਂ ਨੇ ਪੂਰੀ ਸਪੋਰਟ ਕੀਤੀ। ਮੇਰੇ ਰਜੇਸ਼ ਕੁਮਾਰ ਜੋਸ਼ੀ ਜੀ ਕੋਚ ਸਾਹਿਬ ਨੇ, ਅਨਿਕੇਤ ਗੁਪਤਾ ਜੀ ਨੇ ਨੈਸ਼ਨਲ ਟੀਮ ਕੋਚ, ਤੇ ਸ਼ਿਆਨ ਭਰਤ ਸ਼ਰਮਾ ਜੀ ਨੇ, ਉਹਨਾਂ ਦੀ ਬਦੌਲਤ ਮੁਮਕਿਨ ਹੋਇਆ ਤੇ ਮੈਂ ਫਾਈਨਲ ਦੇ ਵਿੱਚ ਈਰਾਨ ਨੂੰ ਹਰਾਇਆ ਔਰ ਇਹ ਖਿਤਾਬ ਅੜਤਾਲੀ ਸਾਲ ਬਾਅਦ ਇੰਡੀਆ ਨੂੰ ਮਿਲਿਆ।
ਅੜਤਾਲੀ ਸਾਲ ਬਾਅਦ ਇਹ ਅਵਾ- ਤੁਸੀਂ ਲੈ ਕੇ ਆਏ ਹੋ ਖਿਤਾਬ।
ਜੀ ਹਾਂਜੀ, ਇਹ ਪਹਿਲਾ ਮੈਡਲ ਮੈਂ Gold ਇੰਡੀਆ ਨੂੰ ਦਿੱਤਾ ਔਰ ਜਦ ਉੱਤੇ ਨੈਸ਼ਨਲ ਨੈਸ਼ਨਲ ਐਂਥਮ ਵੱਜਿਆ ਪਹਿਲੀ ਵਾਰ, ਮੇਰੀ ਅੱਖਾਂ ਭਰ ਗਈਆਂ ਕਿ ਹੁਣ ਇੱਕ ਸੌ ਚਾਲੀ ਕਰੋੜ ਦੇ ਵਿੱਚ ਰੱਬ ਨੇ ਮੈਨੂੰ ਮੌਕਾ ਦਿੱਤਾ ਆਪਣੇ ਇੰਡੀਆ ਦਾ ਨਾਮ ਚਮਕਾਉਣ ਦਾ।
ਉਹੀ ਬੱਸ ਸਟੈਂਡ ਹੈ, ਉਹੀ ਜਗ੍ਹਾ ਹੈ ਜਿੱਥੇ ਕੋਈ ਤੁਸੀਂ ਬੱਸ 'ਚ ਵੀ ਉਤਰੇ ਸੀ, ਮੈਡਲ ਜਿੱਤ ਕੇ ਲਿਆਏ ਸੀਗੇ। ਤੁਹਾਨੂੰ ਯਾਦ ਹੋਣਾ, ਸਾਨੂੰ ਵੀ ਯਾਦ ਹੈ। ਤੇ ਅੱਜ ਤੁਹਾਡਾ ਭਰਵਾਂ ਸਵਾਗਤ ਕੀਤਾ ਗਿਆ, ਸਰਕਾਰ ਦੇ ਨੁਮਾਇੰਦੇ ਵੀ ਇੱਥੇ ਪਹੁੰਚੇ ਨੇ, ਪੁਲਿਸ ਪ੍ਰਸ਼ਾਸਨ ਵੀ ਤੁਹਾਡੇ ਸਵਾਗਤ ਲਈ ਪਹੁੰਚੇ। ਕਿੱਦਾਂ ਦਾ ਲੱਗ ਰਿਹਾ ਅੱਜ?
ਬਹੁਤ ਵਧੀਆ ਲੱਗ ਰਿਹਾ ਸਰ, ਕਿਉਂਕਿ ਸਪੋਰਟਸਮੈਨ ਦਾ ਸੁਪਨਾ ਹੁੰਦਾ ਹੈ ਕਿ ਉਹ ਆਪਣੇ ਟਾਊਨ ਜਾਵੇ ਤੇ ਲੋਕ ਉਹਨਾਂ ਨੂੰ ਪਿਆਰ ਦੇਣ, ਆਸ਼ੀਰਵਾਦ ਦੇਣ। ਸੋ ਕਿਤੇ ਨਾ ਕਿਤੇ ਅੱਜ ਮੈਂ ਉਹ ਡਿਜ਼ਰਵ ਕਰ ਰਿਹਾ, ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ। ਦੂਜਾ, ਮੈਂ ਮਾਨ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਮੈਨੂੰ ਐਮ ਸੀ ਦੇ ਵਿੱਚ ਇਹਨਾਂ ਨੇ ਕੱਚਿਆਂ ਦੀ ਜੋਬ ਦਿੱਤੀ ਹੈ ਤੇ ਜੇ ਮੇਰੀ ਉਹ ਜੋਬ ਪੱਕੀ ਕਰ ਸਕਣ ਤਾਂ ਹੁਣ ਤਾਂ ਮੈਂ ਡਿਜ਼ਰਵ ਵੀ ਕਰਦਾ, ਕਿਉਂਕਿ ਹਿਸਟਰੀ ਬਣਾਈ ਹੈ, ਅੜਤਾਲੀ ਸਾਲ ਬਾਅਦ ਇਹ ਮੈਡਲ ਮੈਂ ਆਪਣੇ ਇੰਡੀਆ ਦੀ ਝੋਲੀ ਪਾਇਆ। ਔਰ ਦੂਜਾ, ਲਾਸਟ ਟਾਈਮ ਮੰਤਰੀਆਂ ਵੱਲੋਂ ਕਿਹਾ ਗਿਆ ਸੀਗਾ ਕਿ ਮੇਰੀ ਪੰਜਾਬ ਜਿਹੜੀ ਕਰਾਟੇ ਹੈ ਉਹ ਪੰਜਾਬ ਦਾ ਪਾਰਟ ਨਹੀਂ ਹੈ, ਬਟ ਆਲਰੇਡੀ ਹੁਣ ਪੰਜਾਬ ਦਾ ਪਾਰਟ ਹੈ ਔਰ ਮੇਰੀ ਜਿਹੜੇ ਕ੍ਰਾਈਟੇਰੀਆ ਨੇ ਉਹ ਪੂਰੇ ਹੋ ਰਹੇ ਨੇ। ਸੋ ਕਿਤੇ ਨਾ ਕਿਤੇ ਹੁਣ ਉਮੀਦ ਹੈ ਮਾਨ ਸਾਹਿਬ ਜ਼ਰੂਰ ਮੇਰੀ ਸੁਣਨਗੇ, ਕਿਉਂਕਿ ਹਾਲ ਹੀ ਦੇ ਵਿੱਚ ਉਹਨਾਂ ਨੇ ਸਪੋਰਟਸ ਪਲੇਅਰਾਂ ਨੂੰ ਨੌਕਰੀਆਂ ਦਿੱਤੀਆਂ ਨੇ ਤੇ ਮੇਰਾ ਨੰਬਰ ਵੀ ਜ਼ਰੂਰ ਲੱਗੂਗਾ।
ਇਸ ਵਾਰ ਤਾਂ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਵੀ ਆਪਣੇ ਜਿਹੜੇ ਹੈਗੇ ਨੁਮਾਇੰਦੇ ਨੇ ਪੰਜਾਬ ਸਰਕਾਰ ਦੇ, ਉਹਨਾਂ ਨੂੰ ਵੀ ਤੁਹਾਡੇ ਸਵਾਗਤ ਲਈ ਭੇਜਿਆ ਹੈਗਾ। ਖੁਸ਼ ਹੋ ਇਸ ਤੋਂ?
ਬਹੁਤ ਬਹੁਤ ਖੁਸ਼ੀ ਹੈ ਸਰ, ਕਿਉਂਕਿ ਦੇਖੋ ਅੱਜ ਮੇਰਾ ਸਵਾਗਤ ਹੋ ਰਿਹਾ, ਮੈਨੂੰ ਦੇਖ ਕੇ ਕੱਲ੍ਹ ਨੂੰ ਪਲੇਅਰ ਹੋਰ ਆ ਮੇਰੇ ਜੂਨੀਅਰ ਆਏ ਨੇ, ਇਹ ਅੱਗੇ ਵਧਣਗੇ ਔਰ ਅੱਗੇ ਵਧਣਗੇ, ਇੰਡੀਆ ਦਾ ਨਾਮ ਰੋਸ਼ਨ ਕਰਨਗੇ, ਪੰਜਾਬ ਦਾ ਨਾਮ ਰੋਸ਼ਨ ਕਰਨਗੇ। ਸੋ ਮੈਂ ਇਹੀ ਚਾਹੁੰਦਾ, ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਨਸ਼ਿਆਂ ਵਿਰੁੱਧ ਉਹਨਾਂ ਨੇ ਇੱਕ ਮੁਹਿੰਮ ਚਲਾਈ ਹੈ, ਅਸੀਂ ਵੀ ਉਹਦਾ ਪੂਰਾ ਪ੍ਰਭਾਵ ਸਮਰਥਨ ਕਰ ਰਹੇ ਹਾਂ, ਉਹਨਾਂ ਦੀ ਮਦਦ ਕਰ ਰਹੇ ਹਾਂ, ਬੱਚਿਆਂ ਨੂੰ ਗਰਾਊਂਡ 'ਚ ਲੈ ਕੇ ਆ ਰਹੇ ਹਾਂ।
ਸਾਡੇ ਨਾਲ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਆ, ਆਪਾਂ ਗੱਲਬਾਤ ਕਰਦੇ ਹਾਂ। ਰਵਿੰਦਰ ਜੀ, ਜਿੱਦਾਂ ਕਿ ਆਪਣਾ ਖੰਨੇ ਦਾ ਇੱਕ ਬੱਚਾ ਨੇ ਮੈਡਲ ਜਿੱਤ ਕੇ ਲਿਆਇਆ, ਅੜਤਾਲੀ ਸਾਲ ਬਾਅਦ ਹਿਸਟਰੀ ਬਣਾਈ ਹੈ, ਤੁਸੀਂ ਵੀ ਉਹਦੇ ਸਵਾਗਤ ਲਈ ਪਹੁੰਚੇ ਹੋ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ ਵੀ, ਕਿਉਂਕਿ ਬੱਚੇ ਨੇ ਨਾਮ ਰੋਸ਼ਨ ਕੀਤਾ ਪੰਜਾਬ?
ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ ਜੀ। ਪੁਲਿਸ ਪ੍ਰਸ਼ਾਸਨ ਵੱਲੋਂ ਆਪਾਂ ਇਹਨਾਂ ਦਾ welcome ਕਰਨ ਵਾਸਤੇ ਆਏ ਹਾਂ ਸਪੈਸ਼ਲ, ਤੇ ਸਾਨੂੰ ਬੜਾ ਮਾਣ ਹੈ ਕਿ ਖੰਨੇ ਦਾ ਜਿਹੜਾ ਬੱਚਾ ਹੈ ਹੋਣਹਾਰ, ਜਿਹਨੇ ਬਾਹਰ ਉਜ਼ਬੇਕਿਸਤਾਨ ਤੋਂ ਜਾ ਕੇ ਮੈਡਲ ਜਿੱਤ ਕੇ ਲੈ ਗਿਆ। ਨਾਲੇ ਇਹਦੇ ਦੱਸਣ ਮੁਤਾਬਕ ਇਹਨਾਂ ਨੇ ਦੱਸਿਆ ਕਿ ਅਠਤਾਲੀ ਸਾਲ ਬਾਅਦ ਮਤਲਬ ਮੈਡਲ ਜਿਹੜਾ ਆ, ਗੋਲਡ ਮੈਡਲ ਜਿੱਤ ਕੇ ਲੈ ਕੇ ਆਏ, ਤੇ ਇਹਨੇ ਪੂਰੀ ਦੁਨੀਆ ਦੇ ਵਿੱਚ ਆਪਣੇ ਪੰਜਾਬ ਦਾ, ਖੰਨੇ ਸ਼ਹਿਰ ਦਾ ਤੇ ਇੰਡੀਆ ਦਾ ਨਾਮ ਰੋਸ਼ਨ ਕੀਤਾ ਜੀ ਇਹਨੇ, ਤੇ ਇਹਨੂੰ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਬਹੁਤ ਬਹੁਤ ਵਧਾਈ ਆ। ਬਾਕੀ ਲੋਕਲ ਆਪਣੇ ਜਿਹੜੀ ਪਾਰਟੀਆਂ ਨੇ ਹੋਰ ਵੀ ਇਹਨਾਂ ਦਾ ਸਵਾਗਤ ਕੀਤਾ ਆ, ਤੇ ਇਹਨੂੰ ਵੇਖ ਕੇ ਮਤਲਬ ਹੋਰ ਬੱਚੇ ਵੀ ਜਿਹੜੇ ਆ ਅੱਗੇ ਆਉਣ ਦੀ ਕੋਸ਼ਿਸ਼ ਕਰਨਗੇ, ਤੇ ਹਰੇਕ ਬੱਚਾ ਜਿਹੜਾ ਆ ਇਹ ਇਹਦੇ ਤੋਂ ਮੋਟੀਵੇਸ਼ਨ ਲਏਗਾ।
ਤਾਂ ਸਾਥੀਆਂ ਵੱਲੋਂ ਜਿਹੜੇ ਉਹਦੇ ਫੈਨਸ ਨੇ ਜਾਂ ਕਹਿ ਲਈਏ ਦੋਸਤ ਮਿੱਤਰ ਨੇ, ਉਹਨਾਂ ਵੱਲੋਂ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ। ਤਸਵੀਰਾਂ ਦੇਖ ਰਹੇ ਹੋ ਕਿ ਬਰਫੀ ਨਾਲ Tarun Sharma ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ। ਤਾਂ ਦੋਸਤ ਮਿੱਤਰ ਇੱਥੇ ਪਹੁੰਚੇ ਹੋਏ ਨੇ, ਹੋਰ ਵੀ ਪੁਲਿਸ ਪ੍ਰਸ਼ਾਸਨ ਵੀ ਦੇ ਹੋਰ ਜਿਹੜੇ ਹੈਗੇ ਨੇ ਰਸ਼ਪਾਲ ਸਿੰਘ ਜੀ, ਜਾਂ ਗੱਲਬਾਤ ਕਰਦੇ ਆ। ਸਰ, ਥੋੜਾ ਜਿਹਾ ਪਲੀਜ਼ ਆ ਜਾਓ। ਤੇ ਸਰ, ਆਪਣਾ ਖੰਨੇ ਦਾ ਮੁੰਡੇ ਨੇ ਨਾਮ ਚਮਕਾਇਆ ਅੜਤਾਲੀ ਸਾਲ ਬਾਅਦ।
ਸਾਨੂੰ ਬਹੁਤ ਖੁਸ਼ੀ ਹੈ ਸਰ, ਬਹੁਤ ਜ਼ਿਆਦਾ ਖੁਸ਼ੀ ਹੈ। ਅਸੀਂ ਐਸਐਸਪੀ ਸਾਹਿਬ ਵੱਲੋਂ, ਸਾਰੀ ਪੁਲਿਸ ਪ੍ਰਸ਼ਾਸਨ ਵੱਲੋਂ ਅਸੀਂ ਇਹਨਾਂ ਨੂੰ ਵਧਾਈਆਂ ਦਿੰਦੇ ਹਾਂ ਜੀ। ਖੰਨੇ ਦਾ ਨਾਮ ਰੋਸ਼ਨ ਕੀਤਾ ਇਹਨਾਂ ਨੇ ਜੀ, ਸਾਨੂੰ ਬਹੁਤ ਖੁਸ਼ੀ ਹੈ ਸਰ।
ਸੋ ਇੱਥੇ ਅ, ਜਿਹੜੇ ਅ, ਹੋਰ ਇਹਨਾਂ ਦੇ ਦੋਸਤ ਮਿੱਤਰ ਨੇ ਅ, ਪਹੁੰਚੇ ਹੋਏ ਨੇ। ਸਰ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਅਮਨ ਸੈਣੀ।
ਤੇ ਤੁਸੀਂ ਦੋਸਤ ਹੋ ਇਹਨਾਂ ਦੇ?
ਨਹੀਂ, ਮੈਂ ਸੋਸ਼ਲ ਵਰਕਰ ਹਾਂ ਜੀ।
ਅੱਛਾ, ਸੋਸ਼ਲ ਵਰਕਰ ਹੋ। ਕਿੱਦਾਂ ਦਾ ਲੱਗ ਰਿਹਾ ਕਿ ਅੜਤਾਲੀ ਸਾਲ ਬਾਅਦ ਹਿਸਟਰੀ ਬਣਾਈ ਹੈ ਤਰੁਣ ਨੇ, ਅੜਤਾਲੀ ਸਾਲ ਬਾਅਦ ਮੈਡਲ, ਭਾਰਤ ਲਈ ਗੋਲਡ ਮੈਡਲ ਜਿੱਤ ਕੇ ਲਿਆਇਆ?
ਇਹ Tarun Sharma ਜੀ ਇੱਕ ਪ੍ਰੇਰਨਾ ਸਰੋਤ ਨੇ ਜਿਹੜੇ ਭਾਰਤ ਦੇ ਯੁਵਾ ਨੇ, ਵੀ ਜਿਹੜਾ ਕੁਝ ਸੋਚਦੇ ਆ ਵੀ ਅਸੀਂ ਕੁਝ ਜ਼ਿੰਦਗੀ 'ਚ ਕੁਝ ਕਰਨਾ ਚਾਹੁੰਦੇ ਆ, ਤੇ ਇੱਕ ਡੈਡੀਕੇਸ਼ਨ ਨਾਲ ਕੰਮ ਕਰਨ ਤੇ ਪ੍ਰਮਾਤਮਾ ਉਸ ਮੰਜ਼ਿਲ ਤੱਕ ਪਹੁੰਚਾਉਂਦਾ। ਉਹਦੀ ਜਿਉਂਦੀ ਜਾਗਦੀ ਸਿਫਾਰਸ਼ਾਂ ਸਾਹਮਣੇ ਤੁਹਾਡੇ ਸਾਹਮਣੇ ਖੜੀ ਆ, ਤੇ ਅੱਜ ਇਹ ਮੈਡਲ ਲੈ ਕੇ ਆਏ, ਤਾਂ ਮੈਂ ਸਮਝਦਾ ਇੰਡੀਆ ਦਾ ਨਾਮ ਵਿਦੇਸ਼ਾਂ ਦੀ ਧਰਤੀ ਤੇ ਉੱਚਾ ਕਰਕੇ ਆਇਆ, ਤਾਂ ਮੈਂ ਇਹਨਾਂ ਨੂੰ ਵਧਾਈ ਦੇਣਾ ਆ ਜੀ।
ਸੋ ਵਧਾਈ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ, Tarun Sharma ਦਾ welcome ਕੀਤਾ ਜਾ ਰਿਹਾ ਖੰਨਾ ਪਹੁੰਚਣ ਤੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਉਹੀ Tarun Sharma ਹੈ, ਇੱਕ ਦਿਨ ਬੱਸ 'ਚ ਉਤਰਿਆ ਸੀ ਮੈਡਲ ਜਿੱਤ ਕੇ, ਤੇ ਅੱਜ ਉਹੀ Tarun Sharma ਦੇ ਸਵਾਗਤ ਲਈ ਪੰਜਾਬ ਸਰਕਾਰ ਦੇ ਅ, ਨੁਮਾਇੰਦੇ ਇੱਥੇ ਪਹੁੰਚੇ ਹੋਏ ਨੇ। ਮੰਤਰੀ ਸਾਹਿਬ ਨੇ ਡਿਊਟੀ ਲਗਾਈ ਹੋਈ ਸੀਗੀ ਤਰਨਪ੍ਰੀਤ ਸਿੰਘ ਸੋਨ ਜੀ ਨੇ welcome ਕਰਨ ਲਈ ਤਰਨਪ੍ਰੀਤ ਸਿੰਘ ਸੋਨ ਦਾ। ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ ਸੀਗਾ, ਉਹਨਾਂ ਨੇ ਵੀ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਨੇ ਵੀ ਉਹਨਾਂ ਦਾ welcome ਕੀਤਾ ਹੈ। ਖੰਨਾ ਪੁਲਿਸ ਵੱਲੋਂ ਵੀ ਵਧਾਈਆਂ ਦਿੱਤੀਆਂ ਗਈਆਂ, ਪੰਜਾਬ ਸਰਕਾਰ ਵੱਲੋਂ ਵੀ Tarun Sharma ਨੂੰ ਵਧਾਈਆਂ ਦਿੱਤੀਆਂ ਗਈਆਂ। ਸੋ ਉਮੀਦ ਕਰਦੇ ਹਾਂ ਕਿ Tarun Sharma ਇਸੇ ਤਰ੍ਹਾਂ ਭਾਰਤ ਲਈ ਮੈਡਲ ਹੋਰ ਜਿੱਤਦਾ ਲਿਆਏਗਾ, ਜਿੱਤਦਾ ਰਹੂਗਾ ਤੇ ਭਾਰਤ ਦਾ ਨਾਮ ਇਸੇ ਤਰ੍ਹਾਂ ਰੋਸ਼ਨ ਕਰਦਾ ਰਹੂਗਾ। ਕੈਮਰਾਮੈਨ ਹਰਪ੍ਰੀਤ ਦੇ ਨਾਲ ਲਖਵਿੰਦਰ ਲੱਕੀ, Daily Post Punjabi, Khanna.